ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਇੱਕ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਹੈਰਾਨੀਜਨਕ ਗੱਲ ਸ਼ੇਅਰ ਕਰਨ ਲੱਗੇ ਹਾਂ, ਤੁਸੀਂ ਵੀ ਇਹ ਖਬਰ ਸੁਣ ਕੇ ਚੁਕੰਨੇ ਹੋ ਜਾਓਗੇ, ਤੁਸੀਂ ਵੀ ਇਹ ਖਬਰ ਸੁਣ ਕੇ ਸੋਚਣ ਤੇ ਮਜਬੂਰ ਹੋ ਜਾਓਗੇ ਵੀ ਅੱਜ ਜਿਹੜੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਵਾਂ, ਉਹ ਕਿਸ ਤਰ੍ਹਾਂ ਹੋ ਰਿਹਾ, ਕੀ ਹੋ ਰਿਹਾ ਹੈ, ਕੀ ਇਹ ਕੋਈ ਸ਼ਰਾਰਤ ਕਰ ਰਿਹਾ, ਕੀ ਇਹ ਕਿਸੇ ਭੂਤ ਦਾ ਸਾਇਆ, ਕੀ ਇਹ ਕੋਈ ਐਸੇ ਕਰਾਮਾਤ ਆ ਜਿਹੜੀ ਕੋਈ ਸਮਝ ਨਹੀਂ ਆ ਰਹੀ। ਕਹਿਣ ਤੋਂ ਭਾਵ ਇਹ ਆ ਵੀ ਜਦੋਂ ਕੋਈ ਪਿੰਡ, ਸ਼ਹਿਰ, ਗਲੀ, ਮਹੱਲੇ 'ਚ ਐਸਾ ਚਾਂਸ ਹੋ ਜਾਵੇ ਤੇ ਉਹ ਚਾਂਸ ਕਰਨ ਵਾਲਾ ਲੱਭੇ ਵੀ ਨਾ, ਤੇ ਜਾਂ ਤੇ ਫਿਰ ਉਹ ਦੈਵਿਕ ਸ਼ਕਤੀਆਂ ਹੋ ਸਕਦੀਆਂ ਜਾਂ ਫਿਰ ਉਹ ਭੂਤ ਪ੍ਰੇਤ ਦਾ ਸਾਇਆ ਹੋ ਸਕਦਾ। ਅਜਿਹਾ ਸੋਚਣ ਤੇ ਮਜਬੂਰ ਕਰ ਦੇਵੇਗੀ ਇਹ ਜਿਹੜੀ ਗੱਲ। ਇਹ ਗੱਲ ਜਿਹੜੀ ਏ, ਇਹ ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲੇ ਤੋਂ ਨਿਕਲ ਕੇ ਸਾਹਮਣੇ ਆਈ ਹੈ। ਸਾਰੀ ਖਬਰ ਜਿਹੜੀ ਏ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸਲਾਮਾਬਾਦ ਮੁਹੱਲੇ ਦੇ ਵਿੱਚ ਕੋਈ 20 ਤੋਂ 25 ਘਰ ਨੇ ਜਿਹੜੇ ਬਹੁਤ ਜ਼ਿਆਦਾ ਦੁਖੀ ਹੋ ਚੁੱਕੇ ਨੇ, ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ। ਕੀ ਕੋਈ ਦੈਵੀ ਸ਼ਕਤੀ ਕੰਮ ਕਰਦੀ ਪਈ ਏ, ਕੀ ਕੋਈ ਭੂਤ ਕੰਮ ਕਰਦਾ ਪਿਆ ਆ, ਜਾਂ ਕੋਈ ਭੂਤ ਪ੍ਰੇਤ ਦਾ ਸਾਇਆ ਇਹ ਕੰਮ ਕਰਦਾ ਪਿਆ ਆ? ਕਿਉਂਕਿ ਸ਼ਰਾਰਤ ਕਰਨ ਵਾਲਾ ਲੱਭਦਾ ਹੀ ਨਹੀਂ। ਪਹਿਰੇ ਲਾ ਲਏ, ਰਾਤ ਜਾਗ ਜਾਗ ਕੱਟ ਲਈਆਂ, ਪਰ ਕਿਤੇ ਵੀ ਕੋਈ ਵੀ ਅਜੇ ਤੱਕ ਫੜਿਆ ਨਹੀਂ ਗਿਆ। ਗੱਲ ਕੋਈ ਅੱਜ ਦੀ ਨਹੀਂ, ਕੱਲ ਦੀ ਨਹੀਂ, ਪਿਛਲੇ 4 ਸਾਲਾਂ ਤੋਂ ਲਗਾਤਾਰ ਇਹ ਹਰਕਤ ਇਹ 20-25 ਘਰਾਂ ਦੇ ਵਿੱਚ ਹੋ ਰਹੀ ਹੈ। ਇਸਲਾਮਾਬਾਦ ਮਹੱਲਾ ਗੁਰਦਾਸਪੁਰ, ਜਿੱਥੇ ਕਿ ਇੱਕ ਅਜੀਬੋ ਗਰੀਬ ਘਟਨਾ ਜਿਹੜੀ ਹੈ ਉਹ ਘਟਦੀ ਪਈ ਹੈ। ਪਿਛਲੇ 4 ਸਾਲਾਂ ਤੋਂ ਲੋਕ ਦੁਖੀ ਹੋ ਚੁੱਕੇ ਨੇ। ਲੋਕਾਂ ਨੇ ਪੁਲਿਸ ਕੰਪਲੇਨਾਂ ਵੀ ਕੀਤੀਆਂ ਨੇ, ਪਰ ਪੁਲਿਸ ਕਹਿੰਦੀ ਏ ਕਿ ਤੁਸੀਂ ਸਬੂਤ ਦਿਓ, ਬੰਦਾ ਫੜੋ, ਬੰਦਾ ਦੱਸੋ। ਪਰ ਮਹੱਲੇ ਵਾਲੇ ਕਹਿੰਦੇ ਆ, ਦੱਸੀਏ ਕੀ, ਸਾਨੂੰ ਤੇ ਆਪ ਨਹੀਂ ਲੱਭਿਆ। ਕਿੰਨੀ ਹੈਰਾਨੀ ਵਾਲੀ ਗੱਲ ਹੈ ਨਾ ਵੀ ਬੰਦਾ ਕੋਈ ਕਾਰਾ ਕਰਕੇ ਜਾ ਰਿਹਾ ਆ, ਇਨਸਾਨ ਆ, ਭੂਤ ਆ, ਪ੍ਰੇਤ ਆ, ਸਾਇਆ ਆ, ਕੀ ਇਹ ਕੁਝ ਵੀ ਨਹੀਂ ਕਹਿ ਸਕਦੇ। ਪਰ ਤੁਸੀਂ ਆਪਣਾ ਕਮੈਂਟ ਖਬਰ ਵੇਖਣ ਤੋਂ ਬਾਅਦ ਜ਼ਰੂਰ ਕਰਿਓ ਕਿ ਤੁਸੀਂ ਇਹਦੇ ਉੱਤੇ ਕੀ ਕਹਿਣਾ ਚਾਹੋਗੇ। ਗੱਲ ਇਸਲਾਮਾਬਾਦ ਮਹੱਲੇ ਗੁਰਦਾਸਪੁਰ ਦੀ ਏ, ਜਿੱਥੇ ਕਿ ਪਿਛਲੇ 4 ਸਾਲਾਂ ਤੋਂ ਰਾਤ ਨੂੰ ਜਿਹੜਾ ਆ 7 ਵਜੇ ਤੋਂ ਲੈ ਕੇ 12 ਵਜੇ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਇੱਟਾਂ ਰੋੜੇ ਵੱਜਦੇ ਆ। ਇੱਟਾਂ ਰੋੜੇ ਕੱਲੇ ਨਹੀਂ ਵੱਜਦੇ, ਇੱਟਾਂ ਰੋੜੇ ਦੇ ਨਾਲ ਨਾਲ ਲੋਹੇ ਦੀਆਂ ਸੈਵਾਂ ਜਿਵੇਂ ਕਿ ਜਿੰਦਰੇ, ਨਾਲ ਦੀ ਨਾਲ ਸ਼ਰਾਬ ਦੀਆਂ ਬੋਤਲਾਂ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਡਿੱਗਦੀਆਂ ਨੇ, ਟਿਊਬਾਂ ਡਿੱਗਦੀਆਂ ਨੇ, ਟੁੱਟੇ ਬਲਬ ਡਿੱਗਦੇ ਨੇ, ਠਾ ਠਾ ਦੀ ਆਵਾਜ਼ ਆਉਂਦੀ ਏ, ਪਰ ਸੁੱਟਣ ਵਾਲਾ ਅੱਜ ਤੱਕ ਵੀ ਕਾਬੂ ਨਹੀਂ ਆਇਆ।
ਕਹਿੰਦੇ ਨੇ ਲੋਕ ਵੀ ਪੂਰੇ ਮਹੱਲੇ ਨੇ ਰਾਤ ਜਾਗ ਜਾਗ ਕੇ ਵੀ ਕੱਢ ਲਈ ਏ। ਜਿੱਥੇ ਬੈਠੇ ਹੁੰਨੇ ਆ ਉੱਥੇ ਪੈਰਾਂ 'ਚ ਦੜਾਹ ਕਰਕੇ ਵੱਟਾ ਡਿੱਗ ਪੈਂਦਾ, ਪੈਰਾਂ 'ਚ ਦੜਾਹ ਕਰਕੇ ਜਿੰਦਰਾ ਡਿੱਗ ਪੈਂਦਾ। ਜਿੱਥੇ ਖਲੋਤੇ ਹੁੰਨੇ ਆ ਉੱਥੇ ਠਾਹ ਕਰਕੇ ਜਿਹੜਾ ਆ ਇੱਟਾਂ ਰੋੜੇ ਡਿੱਗ ਪੈਂਦੇ ਨੇ, ਪਰ ਬੰਦਾ ਅਜੇ ਤੱਕ ਵੀ ਦਿਖਿਆ ਨਹੀਂ। ਦੌੜੇ ਆ, ਭੱਜੇ ਆ, ਵੇਖਿਆ ਆ, ਕੋਠਿਆਂ ਤੇ ਚੜ ਚੜ ਕੇ ਵੀ ਰਖਵਾਲੀਆਂ ਕੀਤੀਆਂ ਨੇ, ਪਰ ਅਜੇ ਤੱਕ ਬੰਦਾ ਨਹੀਂ ਫੜਿਆ ਗਿਆ। ਤੇ ਫਿਰ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ? ਹੈ ਨਾ ਕੋਈ ਦੈਵੀ ਸ਼ਕਤੀ, ਹੈ ਨਾ ਕੋਈ ਭੂਤ ਪ੍ਰੇਤ ਦਾ ਸਾਇਆ ਜਿਹੜਾ ਲੱਭਦਾ ਹੀ ਨਹੀਂ? ਜਿਹੜਾ ਲੱਭਦਾ ਨਹੀਂ ਉਹ ਭੂਤ ਹੀ ਹੋ ਸਕਦਾ ਜਾਂ ਫਿਰ ਹਵਾ ਹੋ ਸਕਦੀ ਹੈ। ਕੀ ਹਵਾ ਇੱਟਾਂ ਸੁੱਟ ਸਕਦੀ ਹੈ? ਕੀ ਹਵਾ ਪੱਥਰ ਸੁੱਟ ਸਕਦੀ ਹੈ? ਕੀ ਹਵਾ ਰੇਲਵੇ ਟਰੈਕ ਤੋਂ ਲਿਆ ਕੇ ਰੇਲਵੇ ਟਰੈਕ ਵਾਲੇ ਪੱਥਰ ਸੁੱਟ ਸਕਦੀ ਹੈ? ਸੋਚਣ ਵਾਲੀ ਗੱਲ ਆ, ਹੈਰਾਨੀ ਵਾਲੀ ਗੱਲ ਆ ਵੀ ਹੋ ਕੀ ਰਿਹਾ ਆ। ਇਹ ਘਟਨਾ ਹੋਈ ਏ ਇਸਲਾਮਾਬਾਦ ਮਹੱਲੇ ਗੁਰਦਾਸਪੁਰ ਦੇ ਵਿੱਚ, ਜਿੱਥੇ ਕਿ ਲੋਕ ਬਹੁਤ ਜ਼ਿਆਦਾ ਦੁਖੀ ਨੇ, ਬਹੁਤ ਜ਼ਿਆਦਾ ਆਪਣੇ ਆਪ 'ਚ ਜਿਹੜਾ ਆ ਉਹ ਸੋਚਣ ਲਈ ਮਜਬੂਰ ਆ ਕਿ ਉਹਨਾਂ ਦੇ ਨਾਲ ਹੋ ਕੀ ਰਿਹਾ ਆ। ਖਬਰ ਸੁਣ ਕੇ ਹੁਣ ਤੁਸੀਂ ਵੀ ਸੋਚਣ ਤੇ ਮਜਬੂਰ ਹੋ ਗਏ ਹੋਣੇ ਹੋ ਕਿ ਬਣ ਕੀ ਰਿਹਾ ਆ, ਹੋ ਕੀ ਰਿਹਾ ਆ, ਕੁਝ ਵੀ ਸਮਝ ਨਹੀਂ ਆ ਰਹੀ, ਕਿਉਂਕਿ ਕਹਾਣੀ ਕੁਝ ਇਸ ਤਰ੍ਹਾਂ ਦੀ ਪੈਦਾ ਹੋ ਗਈ, ਸਿਚੁਏਸ਼ਨ ਹੀ ਕੁਝ ਇਦਾਂ ਦੀ ਪੈਦਾ ਹੋ ਗਈ ਕਿ ਵੱਟੇ ਡਿੱਗਦੇ ਆ, ਜਿੰਦਰੇ ਡਿੱਗਦੇ ਆ, ਜਿੰਦਰੇ ਸੁੱਟ ਰਿਹਾ ਕੋਈ, ਜਿੰਦਰੇ, ਘਰਾਂ ਨੂੰ ਮਾਰਨ ਵਾਲੇ ਤਾਲੇ ਡਿੱਗਦੇ ਪਏ ਨੇ, ਸ਼ਰਾਬ ਦੀਆਂ ਬੋਤਲਾਂ ਡਿੱਗਦੀਆਂ ਪਈਆਂ ਨੇ, ਧਾੜ ਧਾੜ ਕਰਕੇ ਡਿੱਗਦੀਆਂ ਪਈਆਂ ਨੇ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਵੀ ਘਰ ਦੇ ਵਿੱਚ ਪ੍ਰਾਹੁਣੇ ਆਏ ਹੁੰਦੇ ਆ, ਰਿਸ਼ਤੇਦਾਰ ਆਏ ਹੁੰਦੇ ਆ ਤੇ ਬੜੀ ਮੁਸ਼ਕਲ ਦੇ ਨਾਲ ਕਈਆਂ ਦੇ ਸਿਰ ਪਾਟਣੇ ਬਚੇ ਨੇ। ਬੜੀ ਜ਼ਿਆਦਾ ਹੈਰਾਨੀ ਕਰਨ ਵਾਲੀ ਇਹ ਕਹਾਣੀ ਹੈ। ਯਕੀਨ ਕਰਨਾ ਮੁਸ਼ਕਲ ਆ, ਪਰ ਕੀ ਕਰੀਏ, ਨਿਕਲ ਕੇ ਆਈ ਏ, ਸਾਹਮਣੇ ਆਈ ਏ। ਲੋਕ ਆਪ ਕੈਮਰੇ ਅਗਾੜੀ ਆ ਕੇ ਬੋਲੇ ਨੇ ਕਿ ਅਸੀਂ ਬਹੁਤ ਦੁਖੀ ਹਾਂ, ਸਾਡਾ ਇਹ ਹੱਲ ਕਰੋ। ਤੇ ਹੱਲ ਕੌਣ ਕਰੇਗਾ, ਕਿਸ ਤਰ੍ਹਾਂ ਹੋਵੇਗਾ ਇਹਦਾ ਹੱਲ? ਜੇ ਤੁਹਾਡੇ ਕੋਲ ਕੋਈ ਇਹਦਾ ਜਵਾਬ ਹੈ, ਜੇਕਰ ਤੁਸੀਂ ਜਾਣਦੇ ਹੋ ਵੀ ਇਹ ਸਾਰਾ ਕੁਝ ਕਿਵੇਂ ਹੋ ਰਿਹਾ ਆ, ਜਾਂ ਤੁਸੀਂ ਸਮਝਦੇ ਹੋ ਵੀ ਇਹ ਕਹਾਣੀ ਕਿਸ ਤਰ੍ਹਾਂ ਘਟ ਸਕਦੀ ਹੈ, ਜਾਂ ਇਹ ਤੁਸੀਂ ਸਮਝਦੇ ਹੋ ਵੀ ਇਹ ਵੱਟੇ ਕਿਵੇਂ ਆ ਸਕਦੇ ਨੇ, ਕੌਣ ਆ, ਕਿਸ ਤਰ੍ਹਾਂ ਆ, ਕਿੱਥੋਂ ਆ ਰਹੇ ਨੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਇਸਲਾਮਾਬਾਦ ਮਹੱਲੇ ਵਾਲਿਆਂ ਦਾ ਭਲਾ ਹੋ ਸਕੇ। ਤੁਸੀਂ ਭਲਾ ਕਰ ਸਕਦੇ ਹੋ ਜੇਕਰ ਤੁਹਾਡੀ ਨੌਲੇਜ ਦੇ ਵਿੱਚ ਕੁਝ ਇਸ ਤਰ੍ਹਾਂ ਹੈ। ਕੀ ਤੁਸੀਂ ਇਦਾਂ ਦੀ ਕਹਾਣੀ ਪਹਿਲਾਂ ਕਦੇ ਸੁਣੀ? ਕੀ ਤੁਸੀਂ ਕਦੀ ਇਦਾਂ ਦਾ ਕੁਝ ਦੇਖਿਆ ਕਿ ਕੁਝ ਸਮਝ ਹੀ ਨਾ ਆਉਂਦੀ ਹੋਵੇ? ਸਰੇਆਮ ਵੱਟੇ ਡਿੱਗਦੇ ਨੇ, ਰੋੜੇ ਡਿੱਗਦੇ ਨੇ, ਇੱਟਾਂ ਡਿੱਗਦੀਆਂ ਨੇ, ਪਰ ਬੰਦਾ ਨਹੀਂ ਲੱਭਦਾ। ਕਿਆ ਬਾਤ ਆ! ਸਮਝ ਆਈ? ਜੇ ਆਈ ਤੇ ਕਮੈਂਟ ਜ਼ਰੂਰ ਕਰਿਓ, ਕੀ ਹੋ ਰਿਹਾ ਆ, ਕਿੱਦਾਂ ਹੋ ਰਿਹਾ ਆ ਤੇ ਕਿਉਂ ਹੋ ਰਿਹਾ ਆ। ਨਹੀਂ ਯਕੀਨ ਨਾ ਤੇ ਆਓ ਮਹੱਲੇ ਵਾਲਿਆਂ ਤੋਂ ਸੁਣ ਲੈਂਦੇ ਆ। ਤਸਵੀਰਾਂ ਤਾਂ ਤੁਸੀਂ ਨਾਲ ਨਾਲ ਦੇਖ ਹੀ ਲਈਆਂ ਨੇ। ਆਓ ਸੁਣਦੇ ਆ ਕੀ ਕਹਿੰਦੇ ਨੇ ਮਹੱਲੇ ਵਾਲੇ।
ਵਾ ਤੇ ਇਸਲਾਮਾਬਾਦ ਮਹੱਲਾ ਸਾਡਾ, ਸਾਰੇ ਘਰ 'ਚ 50 ਘਰ ਹੈ ਕੋਈ ਗਲੀ ਦੇ ਵਿੱਚ, ਸਾਰਿਆਂ ਦੇ ਵੱਟੇ ਵੱਜਦੇ ਰਾਤ ਨੂੰ 7:30 ਵਜੇ ਤੋਂ ਸ਼ੁਰੂ ਹੋ ਜਾਂਦੇ ਆ ਤੇ 2 ਵਜੇ ਤੱਕ ਵੱਜਦੇ ਆ। ਅਸੀਂ ਬੜੇ ਪਰੇਸ਼ਾਨ ਆ, ਸਾਡੇ ਪ੍ਰਾਹੁਣੇ ਆਏ ਤੇ ਸਾਡਾ ਦੋਹਤਾ ਆਇਆ ਦਾ, ਮਸਾਂ ਬਚਿਆ ਬੱਚਾ ਸਾਲ ਦਾ ਉਹ, ਤੇ ਬੜੀ ਮੁਸ਼ਕਲ ਬਚਿਆ। ਜੇ ਵੱਜ ਜਾਂਦਾ ਤੇ ਅਸੀਂ ਉਹ ਕੀ ਉਹਨਾਂ ਨੂੰ ਦੇਣਾ ਸੀ ਅੱਗੇ ਸੁਨਾਹ ਬੱਚੇ ਉਹਨਾਂ ਦੇ ਸਹੁਰਿਆਂ ਨੂੰ।
ਕਿੰਨੇ ਚਿਰ ਤੋਂ ਵੱਜ ਰਹੇ ਆ?
ਇਹ 4 ਸਾਲ ਹੋ ਗਏ ਨੇ ਭਾਜੀ ਵੱਜਦਿਆਂ ਨੂੰ।
ਕਦੀ ਕੰਪਲੇਂਟ ਨਹੀਂ ਕੀਤੀ?
ਕੀਤੀ ਪੁਲਿਸ ਵਾਲਿਆਂ ਨੂੰ, ਕਹਿੰਦੇ ਪ੍ਰੂਫ ਦਿਓ, ਪ੍ਰੂਫ ਅਸੀਂ ਕਿੱਥੋਂ ਦਈਏ, ਸਾਨੂੰ ਆਪ ਹੀ ਨਹੀਂ ਕੋਈ ਲੱਭਦਾ। ਤੇ ਪਹਿਰੇ ਵੀ ਲਾ ਕੇ ਵੇਖ ਲਏ ਸਾਰਿਆਂ ਨੇ, ਪਹਿਰੇ ਲੱਗਿਆ ਹੁੰਦਾ ਲਾਗੇ ਵੱਟਾ ਵੱਜਦਾ, ਪਤਾ ਨਹੀਂ ਲੱਗਦਾ ਕੌਣ ਮਾਰਦਾ ਪਿਆ ਵਾ।
ਕਿੰਨੇ ਤੋਂ ਕਿੰਨੇ ਵਜੇ ਤੱਕ ਵੱਜਦੇ ਆ?
ਇਹ ਵੱਜਦੇ ਆ ਤੇ 7:30 ਤੋਂ ਸ਼ੁਰੂ ਹੋ ਜਾਂਦੇ, 2 ਵਜੇ ਤੱਕ ਵੱਜਦੇ ਆ। ਤੇ ਅਸੀਂ ਬਾਹਰ ਨਹੀਂ ਰਾਤ ਨੂੰ ਨਿਕਲ ਸਕਦੇ, ਬੱਚਾ ਕੋਈ ਵੀ ਡਰਦਾ ਮਾਰਾ।
ਪੱਥਰ ਤੋਂ ਇਲਾਵਾ ਹੋਰ ਵੀ ਚੀਜ਼ਾਂ ਵੱਜਦੀਆਂ ਕੁਝ?
ਪੱਥਰ ਵੱਜਦੇ ਆ, ਤਾਲੇ ਵੱਜੇ ਆ, ਟਿਊਬਾਂ ਵੱਜੀਆਂ, ਸ਼ਰਾਬ ਦੀਆਂ ਬੋਤਲਾਂ, ਸੈੱਲ ਵੱਜਦੇ, ਏਦਾਂ ਦੇ ਆ, ਜਿੰਦਰੇ ਵੱਜਦੇ।
ਜਿੰਦਰੇ ਵੀ ਵੱਜੇ?
ਹਾਂਜੀ, ਕੱਲ 2 ਦਿਨ ਹੋ ਗਏ ਜਿੰਦਰੇ ਵੱਜੇ ਆ ਪਏ ਦੇ, ਵੇਖ ਲਓ।
ਮੈਂ ਇਸਲਾਮਾਬਾਦ ਮਹੱਲੇ ਦੀ ਰਹਿਣ ਵਾਲੀ ਹਾਂ, ਮੇਰਾ ਨਾਮ ਸ਼ਸ਼ੀ ਹੈ। ਮੈਂ ਸਰਸਵਤੀ ਸਕੂਲ ਵਾਲੀ ਗਲੀ ਹੈ ਤੇ 400 ਹੋ ਗਏ ਆ ਲਗਾਤਾਰ ਪੱਥਰ ਵੱਜਦਿਆਂ ਨੂੰ। 7:30 ਵਜੇ ਸ਼ੁਰੂ ਹੋ ਜਾਂਦੇ ਆ, ਰਾਤ ਦੇ 2 ਵਜੇ ਤੱਕ ਵੱਜਦੇ ਆ। ਜਿਹੜੇ ਲੋਕਾਂ ਨੇ ਬਲਬ ਵੀ ਲਗਾਏ ਉਹ ਵੀ ਤੋੜ ਦਿੰਦੇ ਆ। ਆ ਦੇਖੋ ਤੁਸੀਂ ਕਿਹੋ ਜਿਹੇ ਪੱਥਰ ਸੁੱਟੇ ਆ, ਰੇਲਵੇ ਵਾਲੇ ਜਿਹੜੇ ਹੁੰਦੇ ਰੇਲਾਂ ਦੇ ਉੱਤੇ ਪਏ ਨੇ, ਉਹ ਵਾਲੇ ਪੱਥਰ ਆ, ਕਿਤੇ ਜੰਦਰੇ ਆ, ਕਿਤੇ ਕੁਛ ਆ। ਤੇ ਇਦਾਂ ਤੇ ਹੁਣ ਰਾਤ ਬਰਾਤੇ ਕੋਈ ਸੁੱਤੇ, ਗਰਮੀਆਂ ਦੇ ਵਿੱਚ ਲੋਕੀ ਸੁੱਤੇ ਹੁੰਦੇ ਸੀ ਤੇ ਤਾਂ ਵੀ ਇੰਨੀ ਇੰਨੀ ਜ਼ੋਰ ਦੀ ਪੱਥਰ ਉਹਨਾਂ ਦੇ ਲਾਗੇ ਆ ਕੇ ਵੱਜਦੇ। ਕਈਆਂ ਨੂੰ ਲੋਕੀ ਡਰਦੇ ਸੌਂਦੇ ਹੀ ਨਹੀਂ।
ਪਰ ਸਾਰੇ ਘਰਾਂ 'ਚ ਵੱਜਦੇ ਨੇ?
ਸਾਰੇ ਘਰਾਂ 'ਚ ਵੱਜਦੇ ਆ, ਪਰ ਲੇਕਿਨ ਪਤਾ ਲੱਗਦਾ ਕਿੰਨੇ ਪਹਿਰੇ ਵੀ ਲਗਾਏ ਆ, ਪਰ ਕੋਈ ਇਹਨੂੰ ਕੋਈ ਨਹੀਂ ਪਤਾ ਲੱਗਦਾ ਵੀ ਕਿੱਧਰੋਂ ਵੱਟੇ ਆਂਦੇ ਤੇ ਕੌਣ ਸੁੱਟਦਾ।
ਕੈਮਰੇ 'ਚ ਵੀ ਨਹੀਂ ਆਉਂਦੇ?
ਕੈਮਰੇ 'ਚ ਵੀ ਨਹੀਂ ਆਉਂਦੇ।
ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਪੁਲਿਸ ਕਹਿੰਦੀ ਸਾਨੂੰ ਸਬੂਤ ਦਿਓ, ਤੇ ਸਬੂਤ ਕਿੱਥੋਂ ਦੇ ਜੇ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਤੇ ਅਸੀਂ ਉਹ ਕਿੱਥੋਂ ਦੇਣ?
ਅੱਛਾ, ਪੱਥਰ ਤੋਂ ਇਲਾਵਾ ਹੋਰ ਸਮਾਨ ਹੀ ਵੱਜਦਾ?
ਹਾਂ, ਇਹ ਦੇਖੋ ਤੁਹਾਡੇ ਸਾਹਮਣੇ ਪੱਥਰ ਆ, ਤਾਲੇ ਆ, ਸੈੱਲ ਆ, ਟਿਊਬਾਂ ਆ, ਗੋਭੀ ਦੇ ਫੁੱਲ, ਬਹੁਤ ਕੁਛ ਆਂਦਾ। ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੇ ਹੈਗਾ ਇਹਨਾਂ ਤੇ ਕਰੋ ਕੋਈ ਕਾਰਵਾਈ ਕਰੋ ਵੀ ਪਤਾ ਚੱਲਿਆ। ਤੇ ਅੱਜ ਕਈ ਬੱਚਿਆਂ ਨੂੰ ਸੱਟਾਂ ਲੱਗ ਸਕਦੀਆਂ ਸੁੱਤਿਆਂ ਆਇਆਂ ਨੂੰ, ਨਿੱਕੇ ਨਿੱਕੇ ਬੱਚੇ ਰਾਤ ਨੂੰ ਫਿਰਦੇ ਆ ਤੇ ਕੀ ਪਤਾ ਕਿਹੜੇ ਵੇਲੇ ਕਿਸੇ ਨੂੰ ਵੱਜ ਜਾਣੇ ਆ।
ਮਤਲਬ ਪੂਰੀ ਦਹਿਸ਼ਤ ਮਹੱਲੇ 'ਚ?
ਹਾਂਜੀ, ਪੂਰੀ ਦਹਿਸ਼ਤ ਮਹੱਲੇ 'ਚ।
ਮੇਰਾ ਨਾਮ ਰਤੀ ਜੀ।
ਮੇਰਾ ਨਾਮ ਮੁਸਕਾਨ ਹੈ।
ਕੀ ਦਿੱਕਤ ਆ ਰਹੀ?
ਔਰ ਦਿੱਕਤ ਇਹੀ ਹੈ ਕਿ ਰੋਜ਼ ਰਾਤ ਨੂੰ ਵੱਟੇ ਵੱਜਦੇ ਨੇ। ਅਸੀਂ ਹਾਰ ਕੇ ਆਪਣੀਆਂ ਕੰਧਾਂ ਵੀ ਉੱਚੀਆਂ ਕਰਵਾਈਆਂ ਕਿੰਨੀਆਂ ਕਿੰਨੀਆਂ, ਉਹ ਤੁਸੀਂ ਦੇਖ ਵੀ ਸਕਦੇ ਹੋ। ਔਰ ਇਹਨਾਂ ਨੇ ਆਪਣਾ ਬੂਹਾ ਵੀ ਵੱਖਰਾ ਲਗਵਾਇਆ, ਫਿਰ ਵੀ ਇੰਨੀਆਂ ਉੱਚੀਆਂ ਉੱਚੀਆਂ ਕੰਧਾਂ ਹੋਣ ਦੇ ਬਾਵਜੂਦ ਵੀ ਸਾਡੀ ਟੀਨਾਂ ਦੇ ਉੱਤੇ ਆ ਕੇ ਵੱਟੇ ਵੱਜਦੇ ਨੇ, ਉਹ ਵੀ ਕਿੰਨੇ ਕਿੰਨੇ ਵੱਡੇ।
ਵੱਟੇ ਤੋਂ ਇਲਾਵਾ ਹੋਰ ਕੀ ਵੱਜਦਾ?
ਹਾਂ, ਬਲਬ ਵੱਜਦੇ ਨੇ, ਬੱਤੀ ਦੀਆਂ ਜਿਹੜੀਆਂ ਟੂਪਾਂ ਨੇ ਉਹ ਵੱਜਦੀਆਂ ਨੇ, ਤਾਲੇ ਵੱਜਦੇ ਨੇ ਤੇ ਆ ਰੇਲਵੇ ਵਾਲੀਆਂ ਜਿਹੜੇ ਪੱਥਰ ਨੇ ਉਹ ਮਾਰਦੇ ਨੇ।
ਕੀ ਲੱਗਦਾ ਕਿ ਇਹਦੀ ਸ਼ਰਾਰਤ ਆ ਕਿ ਜਾਂ ਕੋਈ ਕੀ ਤੁਸੀਂ ਸਮਝਦੇ ਕੀ ਕੀ ਹੈ?
ਸਾਨੂੰ ਸਮਝ ਹੀ ਨਹੀਂ ਲੱਗਦੀ ਕਿ ਹੁਣ ਦੱਸੀਏ ਕੀ ਹੁਣ।
ਸਾਰੇ ਲੱਭਣਾ ਕੀ ਆ, ਹੁਣ ਸਾਡੇ ਭਾਜੀ ਜਾਂਦੇ ਆ, ਮੰਡੀ ਜਾਂਦੇ ਆ, ਫਿਰ ਵੀ ਉਹਨਾਂ ਨੇ ਪੂਰੇ 1-1 2-2 ਵਜੇ ਤੱਕ ਪੂਰੇ ਮਤਲਬ ਕਿ ਪਹਿਰੇ ਦਿੱਤੇ ਨੇ, ਫਿਰ ਵੀ ਕੋਈ ਕਿਸੇ ਦਾ ਸੁਰਾਗ ਨਹੀਂ, ਕੋਈ ਕੁਛ ਨਹੀਂ ਲੱਭਦਾ ਹੈਗਾ। ਪਰ ਇੰਨਾ ਪਤਾ ਲੱਗਦਾ ਕਿ ਵੱਟਾ ਵੱਜਿਆ।
ਪਹਿਰੇ ਦੌਰਾਨ ਵੀ ਵੱਜਦਾ?
ਹਾਂ, ਪਹਿਰੇ 'ਚ ਵੀ ਉਦੋਂ ਹੀ ਵੱਜ
ਪਹਿਰੇ ਜਦੋਂ ਲਾਉਂਦੇ ਉਦੋਂ ਵੱਜਦੇ?
ਹਾਂਜੀ, ਪਹਿਰੇ 'ਚ ਵੀ ਸਾਹਮਣੇ ਵੱਜ ਜਾਂਦੇ ਆ, ਪਤਾ ਨਹੀਂ ਲੱਗਦਾ ਕਿੱਥੋਂ ਆਂਦਾ ਕਿੱਥੋਂ ਨਹੀਂ ਆਂਦਾ ਹੈਗਾ।
ਜਾਂਦੇ ਆ, ਪਤਾ ਹੀ ਨਹੀਂ ਲੱਗਦਾ।
ਕੈਮਰੇ 'ਚ ਵੀ ਨਹੀਂ ਆਉਂਦਾ ਕੋਈ?